ਵਿਸ਼ਵ ਯੁੱਧ ਤੋਂ ਪਹਿਲਾਂ ਇੰਗਲੈਂਡ ਦੇ ਬਰਮਿੰਘਮ ਸ਼ਹਿਰ ਨੇ ਇੱਕ ਐਸੇ ਗੈਂਗ ਨੂੰ ਜਨਮ ਦਿੱਤਾ ਜਿਹਦੇ ਤੋਂ ਲੋਕ ਥਰ-ਥਰ ਕੰਬਦੇ ਸੀ। ਇਹ ਸਿਰਫ ਇੱਕ ਆਮ ਲੁਟੇਰੇ ਨਹੀਂ ਸੀ, ਇਹ ਉਹ ਗੈਂਗ ਸੀ ਜਿਨ੍ਹਾਂ ਨੇ ਪੁਲਿਸ, ਪੋਲੀਟੀਸ਼ੀਅਨਸ ਤੇ ਆਪਦੇ ਦੁਸ਼ਮਣਾਂ ਨੂੰ ਗੋਡਿਆਂ ਭਾਰ ਲੈ ਆਂਦਾ। Peaky Blinders, ਜਿਨ੍ਹਾਂ ਦੀ ਅਸਲ ਕਹਾਣੀ ਟੀਵੀ ਤੋਂ ਵੀ ਬਹੁਤ ਜ਼ਿਆਦਾ ਖਤਰਨਾਕ ਹੈ। ਬਰਮਿੰਘਮ ਸ਼ਹਿਰ ਦੁਨੀਆ ਦੀ ਵਰਕਸ਼ਾਪ ਸੀਗੀ, ਜਿੱਥੇ ਬਹੁਤ ਹੀ ਜ਼ਿਆਦਾ ਇੰਡਸਟਰੀ ਸੀਗੀ, ਬਹੁਤ ਹੀ ਜ਼ਿਆਦਾ ਸ਼ੋਰ ਸ਼ਰਾਬਾ ਰਹਿੰਦਾ ਸੀ ਇੰਡਸਟਰੀ ਦਾ ਤੇ ਚਾਰੇ ਪਾਸੇ ਕਾਲਾ ਧੂੰਆਂ ਰਹਿੰਦਾ ਸੀ, ਜਿੱਥੇ ਕਿ ਬਹੁਤ ਹੀ ਜ਼ਿਆਦਾ ਦੌਲਤ ਬਣ ਰਹੀ ਸੀ। ਪਰ ਉਹ ਦੌਲਤ ਜਿਹੜੇ ਉੱਥੇ ਕੰਮ ਕਰਦੇ ਵਰਕਰ ਸੀਗੇ, ਬਰਮਿੰਘਮ ਦੇ ਵਾਸੀ ਸੀਗੇ, ਉਹਨਾਂ ਦੁਆਰਾ ਨਹੀਂ ਬਣਾਈ ਜਾ ਰਹੀ ਸੀ, ਬਲਕਿ ਉਹ ਦੌਲਤ ਜੋ ਫੈਕਟਰੀਆਂ ਦੇ, ਇੰਡਸਟਰੀਜ਼ ਦੇ ਮਾਲਕ ਸੀਗੇ, ਉਹਨਾਂ ਦੁਆਰਾ ਬਣਾਈ ਜਾ ਰਹੀ ਸੀ। ਸਮਾਲ ਹੈਥ, ਬੌਟਸਲੀ ਤੇ ਚੀਪਸਾਈਡ ਵਰਗੇ ਜਿਹੜੇ ਜ਼ਿਲ੍ਹੇ ਸੀਗੇ, ਉਹਨਾਂ ਦੇ ਵਿੱਚ ਆਮ ਲੋਕ ਬੜੀ ਦਰਦ ਭਰੀ ਜ਼ਿੰਦਗੀ ਜਿਉਂਦੇ ਸੀਗੇ। ਹਜ਼ਾਰਾਂ ਲੋਕ ਗੰਦੇ ਤੇ ਜਮਾਂ ਹਵਾ ਰਹਿਤ ਏਰੀਏ ਦੇ ਵਿੱਚ ਰਹਿੰਦੇ ਸੀਗੇ, ਜਮਾਂ ਆਈਸੋਲੇਟਡ ਏਰੀਆ ਸੀਗਾ ਤੇ ਜਿੱਥੇ ਬਹੁਤ ਹੀ ਜ਼ਿਆਦਾ ਗੰਦਗੀ, ਬਹੁਤ ਹੀ ਜ਼ਿਆਦਾ ਬਿਮਾਰੀਆਂ ਸੀਗੀਆਂ ਤੇ ਬਹੁਤ ਹੀ ਜ਼ਿਆਦਾ ਗਰੀਬੀ ਸੀ। ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਸਲੱਮ ਸੀਗੇ। ਲੋਕਾਂ ਦੇ ਵਿੱਚ ਰੋਸ ਸੀ ਤੇ ਨੌਜਵਾਨਾਂ ਲਈ ਭਵਿੱਖ ਦੇ ਦਰਵਾਜ਼ੇ ਜਮਾਂ ਬੰਦ ਸੀਗੇ। ਹੁਣ ਉਹ ਰੋਸ ਦੇ ਵਿੱਚੋਂ ਇੱਕ ਗਰੋਹ ਨਿਕਲਦਾ ਹੈ ਜਿਹਨੂੰ ਨਾਮ ਦਿੱਤਾ ਜਾਂਦਾ ਸਲੌਗਿੰਗ ਗੈਂਗਸ, ਜਿਨ੍ਹਾਂ ਦਾ ਕੰਮ ਸੀ ਪੁਰਾਣੇ ਕਿਸਮ ਦੀ ਹਿੰਸਾ ਕਰਨੀ। ਸਲੌਗਿੰਗ ਗੈਂਗਸ ਦਾ ਮਤਲਬ ਉਹ ਇਹੋ ਜਿਹੇ ਗੈਂਗ ਸੀਗੇ ਜਿਹੜੇ ਕਿ ਕੁੱਟ-ਕੁੱਟ ਕੇ ਹੀ ਬੰਦਾ ਮਾਰ ਦਿੰਦੇ ਸੀਗੇ। ਉਹ ਲੋਕ ਕੋਈ ਵੱਡੇ ਪੱਧਰ ਦਾ ਕ੍ਰਾਈਮ ਸਿੰਡੀਕੇਟ ਨਹੀਂ ਸੀ ਚਲਾ ਰਹੇ, ਪਰ ਆਪਦੇ ਘਰ ਭਰਨ ਲਈ ਇਹ ਕ੍ਰਾਈਮ ਕਰ ਰਹੇ ਸੀਗੇ। ਜਿਵੇਂ ਕਹਿੰਦੇ ਕਿ ਇਹੋ ਜਿਹੇ ਹਾਲਾਤ ਸੀਗੇ, ਜੇ ਕੋਈ ਮੰਨ ਲਓ ਕੰਮ ਤੇ ਜਾ ਰਿਹਾ, ਇਕੱਲਾ ਬੰਦਾ ਜਾ ਰਿਹਾ ਜਾਂ ਵਾਪਸ ਆ ਰਿਹਾ, ਉਹਨੂੰ ਘੇਰ ਕੇ ਕੁੱਟਦੇ ਸੀਗੇ ਤੇ ਉਹਦੇ ਤੋਂ ਸਾਰੀ ਖੋਹ ਖਵਾਈ ਕਰ ਲੈਂਦੇ ਤੇ ਬਾਅਦ ਦੇ ਵਿੱਚ ਮਾਰ ਦਿੰਦੇ। ਈਵਨ ਦੋ ਇਹੋ ਜਿਹੇ ਵੀ ਕੇਸ ਸੀਗੇ ਕਿ ਬੂਟਾਂ ਦੇ ਪਿੱਛੇ ਵੀ ਲੋਕਾਂ ਨੂੰ ਮਾਰ ਦਿੱਤਾ ਜਾਂਦਾ ਸੀਗਾ, ਪੈਰਾਂ ਦੇ ਵਿੱਚੋਂ ਬੂਟ ਕੱਢ ਲਏ ਜਾਂਦੇ ਸੀਗੇ। ਜਿਵੇਂ ਸਾਈਕਲ ਚੋਰੀ ਲਾ ਲਓ, ਘਰ ਦੀ ਕੋਈ ਚੀਜ਼ ਚੋਰੀ ਲਾ ਲਓ, ਮਤਲਬ ਛੋਟੀਆਂ-ਮੋਟੀਆਂ ਚੀਜ਼ਾਂ ਚੋਰੀ ਕਰਕੇ ਗੁਜ਼ਾਰਾ ਕਰਦੇ ਸੀ। ਜਿਵੇਂ ਮਸ਼ਹੂਰ ਪੀਕੀ ਬਲਾਇੰਡਰ ਸੀਰੀਜ਼ ਦੇ ਵਿੱਚ ਦਿਖਾਇਆ ਗਿਆ, ਇਹਨਾਂ ਦੇ ਹਥਿਆਰ ਨਾ ਕਿ ਟੋਪੀਆਂ ਦੇ ਵਿੱਚ ਬਲੇਡ ਸੀਗੇ, ਬਲਕਿ ਇਹਨਾਂ ਦੇ ਹਥਿਆਰ ਉਸ ਤੋਂ ਵੀ ਕਿਤੇ ਜ਼ਿਆਦਾ ਖਤਰਨਾਕ ਸੀਗੇ। ਇਹ ਸਭ ਤੋਂ ਮੇਨ ਹਥਿਆਰ ਜਿਹੜਾ ਵਰਤਦੇ ਸੀਗੇ, ਉਹ ਸੀਗੇ ਚਮੜੇ ਦੀ ਬੈਲਟ। ਚਮੜੇ ਦੀ ਬੈਲਟ ਤੇ ਪਿੱਤਲ ਦਾ ਬੱਕਲ ਲਾ ਕੇ ਰੱਖਦੇ ਸੀ ਬਹੁਤ ਭਾਰੀ। ਮੰਨਿਆ ਜਾਂਦਾ ਕਿ ਉਹ ਬੱਕਲ ਇੰਨਾ ਭਾਰੀ ਹੁੰਦਾ ਸੀਗਾ ਕਿ ਜਦੋਂ ਇਹ ਚਮੜੇ ਦੀ ਬੈਲਟ ਨੂੰ ਆਪਦੇ ਗੁੱਟ ਦੇ ਆਲੇ ਦੁਆਲੇ ਘੁਮਾ ਕੇ ਉਹ ਬੱਕਲ ਦੇ ਨਾਲ ਮਾਰਦੇ, ਤਾਂ ਉਹ ਬੱਕਲ ਇੰਨਾ ਜ਼ਿਆਦਾ ਸਟਰੋਂਗ ਹੁੰਦਾ ਸੀਗਾ ਕਿ ਉਹ ਜਬਾੜੇ ਤੋੜ ਦਿੰਦਾ ਸੀ, ਹੱਡੀਆਂ ਤੋੜ ਦਿੰਦਾ ਸੀਗਾ। ਚਮੜੇ ਦੀ ਬੈਲਟ ਦੇ ਨਾਲ ਨਾਲ ਇੱਟਾਂ, ਪੱਥਰ, ਚਾਕੂ, ਛੁਰੀਆਂ, ਇਹੋ ਜਿਹੇ ਹਥਿਆਰ ਵੀ ਵਰਤੇ ਜਾਂਦੇ ਸੀਗੇ। ਇਹ ਗਰੀਬੀ ਦੀਆਂ ਬੈਕ ਐਲੀਜ਼ ਦੇ ਵਿੱਚੋਂ ਨਿਕਲੇ ਸੀਗੇ, ਬਟ ਇਹਨਾਂ ਨੂੰ ਇੱਕ ਚੀਜ਼ ਸੀ ਜਿਹੜੀ ਬਾਕੀਆਂ ਤੋਂ ਅਲੱਗ ਕਰਦੀ ਸੀ। ਤੁਸੀਂ ਸੀਰੀਜ਼ ਦੇ ਵਿੱਚ ਵੀ ਦੇਖਿਆ ਹੋਊਗਾ ਕਿ ਇਹ ਕੱਪੜਾ ਲੀੜਾ ਬਹੁਤ ਵਧੀਆ ਪਾ ਕੇ ਰੱਖਦੇ ਸੀ, ਇਹ ਸੂਟਡ ਬੂਟਡ ਰਹਿੰਦੇ ਸੀਗੇ, ਜਿਹਦੇ ਤੋਂ ਇਹਨਾਂ ਦਾ ਨਾਮ ਪਿਆ Peaky Blinders. ਇਹਨਾਂ ਨੇ ਆਪਦਾ ਨਾਮ ਰੱਖਿਆ Peaky Blinders. ਪੀਕੀ ਦਾ ਮਤਲਬ ਕਿ ਇੱਕ ਨੁੱਕਰ ਵਾਲੀ, ਇੱਕ ਚੁੰਝ ਵਾਲੀ ਟੋਪੀ ਜਿਹੜੀ ਇਹ ਲੈ ਕੇ ਰੱਖਦੇ ਸੀਗੇ, ਤੇ ਬਲਾਈਂਡਰਸ ਦਾ ਮਤਲਬ ਸੀਗਾ ਇੰਗਲੈਂਡ ਦੀ ਸਲੈਂਗ ਦੇ ਵਿੱਚ ਡੈਪਰ ਕਹਿ ਦਿੰਦੇ ਆ ਜਿਵੇਂ ਆਪਾਂ, ਕਿ ਜਿਹੜਾ ਸੂਟਡ ਬੂਟਡ ਬੰਦਾ, ਪੂਰਾ ਜੱਚ ਰਿਹਾ ਬੰਦਾ। ਇਹ ਪੂਰੇ ਪਾਲਿਸ਼ ਬੂਟ ਪਾ ਕੇ ਰੱਖਦੇ ਸੀਗੇ, ਬੈਲ ਬਾਟਮ ਦੀਆਂ ਪੈਂਟਾਂ ਪਾ ਕੇ ਰੱਖਦੇ ਸੀ, ਕੋਡਰਾਈ ਦੇ ਸੂਟ ਪਾਉਂਦੇ ਸੀ ਤੇ ਨੈਕ ਦੇ ਵਿੱਚ, ਕਹਿੰਦੇ ਕਿ ਗਲੇ ਦੇ ਵਿੱਚ ਗੱਠ ਦੇ ਕੇ ਸਿਲਕ ਦਾ ਸਕਾਰਫ ਪਾ ਕੇ ਰੱਖਦੇ ਸੀਗੇ।
ਮਤਲਬ ਇਹ ਚੀਜ਼ ਇੱਦਾਂ ਸੀਗੀ ਕਿ ਸਾਨੂੰ ਤੁਸੀਂ ਆਮ ਜਿਹੜੀ ਲੱਲੀ ਛੱਲੀ ਗੈਂਗ ਉੱਠ ਰਹੀ ਹੈ ਉਹਨਾਂ ਨਾਲ ਕੰਪੇਅਰ ਨਾ ਕਰੋ, ਕਿ ਸਾਡੇ ਤੋਂ ਤੁਸੀਂ ਡਰੋ, ਕਿਉਂਕਿ ਇਹ ਆਪਣੇ ਆਪ ਦੀ ਜਿਹੜੀ ਪਹਿਰਾਵਾ ਸੀ ਉਹਨੂੰ ਬਹੁਤ ਅਲੱਗ ਕਰਕੇ ਰੱਖਦੇ ਸੀ ਬਾਕੀਆਂ ਤੋਂ। ਉਸ ਟਾਈਮ ਇਹਨਾਂ ਦੇ ਵਿੱਚ ਕੋਈ ਮਾਸਟਰਮਾਈਂਡ ਨਹੀਂ ਸੀਗੇ, ਬਟ ਇਹ ਸਿਰਫ ਨਿਰੀ ਪੂਰੀ ਬਰੂਟੈਲਿਟੀ ਦੇ ਹਿਸਾਬ ਨਾਲ ਗੈਂਗ ਚੱਲਦੇ ਸੀਗੇ। ਬਹੁਤ ਲੋਕ ਸੀਗੇ, ਐਦਾਂ ਨਹੀਂ ਸੀਗਾ ਕੋਈ ਕਿ ਇੱਕ ਬੰਦੇ ਨੇ ਗੈਂਗ ਚਲਾਈ ਹੈ ਤੇ ਉਹ ਉੱਥੇ ਭਰਤੀ ਕਰਦਾ ਲੋਕਾਂ ਦੀ, ਉੱਦਾਂ ਨਹੀਂ ਸੀ। ਉਹ ਜਿੰਨੇ ਵੀ ਬਰਮਿੰਘਮ ਏਰੀਏ ਦੇ ਵਿੱਚ ਗਰੀਬੀ ਦੀ ਤਰਾਸਦੀ ਆਈ ਹੋਈ ਹੈ ਜਿਨ੍ਹਾਂ ਤੇ, ਉਹ ਸਾਰੇ ਇਹ ਗੈਂਗ ਦੇ ਵਿੱਚ ਸ਼ਾਮਿਲ ਹੋਣ ਲੱਗ ਗਏ, ਉਹ ਸਾਰੇ ਇਕੱਠੇ ਹੋ ਗਏ ਸੀਗੇ। ਇਹਨਾਂ ਦੇ ਵਿੱਚ ਥਾਮਸ ਗਿਲਬਰਟ ਵਰਗੇ ਜਾਂ ਜਿਹਨੂੰ ਬੇਬੀ ਫੇਸਡ ਹੈਰੀ ਕਹਿੰਦੇ ਸੀਗੇ, ਉਹੇ ਜਿਹੇ ਨੌਜਵਾਨ ਸੀਗੇ ਜਿਹੜੇ ਅਲੱਗ-ਅਲੱਗ ਕ੍ਰਾਈਮਾਂ ਨੂੰ ਅੰਜਾਮ ਦਿੰਦੇ ਸੀਗੇ। ਹੁਣ ਇਹਨਾਂ ਦਾ ਨਾਮ ਆਪਾਂ ਨੂੰ ਕਿਵੇਂ ਪਤਾ? ਇਹਨਾਂ ਦੇ ਨਾਮ ਪਤਾ ਕਿਉਂਕਿ ਜਦੋਂ ਪੁਲਿਸ ਦੀਆਂ ਜਿਹੜੀਆਂ ਰਿਪੋਰਟਾਂ ਉਸ ਟਾਈਮ ਹੁੰਦੀਆਂ ਸੀਗੀਆਂ, ਉਸ ਦੇ ਵਿੱਚ ਇਹਨਾਂ ਦੇ ਨਾਮ ਦਰਜ ਨੇ, ਤਾਂ ਕਰਕੇ ਉਹ ਅੱਜ ਨਾਮ ਆਪਾਂ ਨੂੰ ਪਤਾ ਕਿ ਹਾਂ ਇਹ ਬੰਦੇ ਸੀਗੇ। ਇਹ ਲੁੱਟਾਂ ਖੋਹਾਂ ਲਈ ਆਮ ਲੋਕਾਂ ਤੇ ਤਾਂ ਜਿਹੜਾ ਤਸ਼ੱਦਦ ਕਰਦੇ ਸੀ ਉਹ ਅਲੱਗ ਹੈ, ਬਟ ਇਹਨਾਂ ਦਾ ਪੁਲਿਸ ਨਾਲ ਵੀ ਬਹੁਤ ਵੱਡਾ ਵੈਰ ਸੀਗਾ। ਇੱਕ ਜਾਰਜ ਸਨਾਈਪ ਨਾਮ ਦਾ ਕਾਂਸਟੇਬਲ ਸੀਗਾ, ਉਹਦੀ ਇਹੋ ਜਿਹੇ ਏਰੀਏਜ਼ ਦੇ ਵਿੱਚ ਡਿਊਟੀ ਹੁੰਦੀ ਸੀ ਤੇ ਉਹ ਕਹਿੰਦੇ ਇੱਕ ਦਿਨ ਕਲੱਬ ਦੇ ਵਿੱਚ ਗਿਆ, ਕਲੱਬ ਦੇ ਵਿੱਚ ਝਗੜਾ ਹੋ ਰਿਹਾ ਸੀਗਾ ਤੇ ਉਹ ਝਗੜੇ ਦੇ ਵਿੱਚ Peaky Blinders ਦੇ ਬੰਦੇ ਸੀਗੇ, ਜਿਹੜੇ ਗੈਂਗ ਦੇ ਬੰਦੇ ਸੀ, ਉਹ ਸ਼ਾਮਿਲ ਸੀਗੇ। ਜਦੋਂ ਕਾਂਸਟੇਬਲ ਅੱਗੇ ਜਾ ਕੇ ਲੜਾਈ ਨੂੰ ਰੁਕਾਉਣ ਦੀ ਕੋਸ਼ਿਸ਼ ਕਰਦਾ, ਕਹਿੰਦੇ ਕਿ ਕਾਂਸਟੇਬਲ ਦੇ ਪਿੱਛੋਂ ਇੱਕ ਬਹੁਤ ਭਾਰੀ ਇੱਟ ਵੱਜਦੀ ਹੈ ਸਿਰ ਤੇ, ਤੇ ਉਸ ਤੋਂ ਬਾਅਦ ਦੇ ਵਿੱਚ ਕਾਂਸਟੇਬਲ ਮਰ ਜਾਂਦਾ ਤੇ ਉਹਦਾ ਇੱਟਾਂ ਨਾਲ ਹੀ ਉਹਦੀ ਖੋਪੜੀ ਭੰਨ ਦਿੱਤੀ ਜਾਂਦੀ ਹੈ, ਇੰਨਾ ਬੁਰੇ ਤਰੀਕੇ ਨਾਲ ਉਹਨੂੰ ਮਾਰਿਆ ਜਾਂਦਾ। ਤੇ ਜਿਹਦੇ ਕਰਕੇ ਲੋਕਾਂ ਦੇ ਵਿੱਚ ਬਹੁਤ ਹੀ ਰੋਸ ਪ੍ਰਗਟ ਹੋਣ ਲੱਗ ਜਾਂਦਾ, ਲੋਕ ਬਹੁਤ ਹੀ ਖਿਝਣ ਲੱਗ ਜਾਂਦੇ ਨੇ ਵੀ ਇਹ ਤੁਸੀਂ ਸਾਡਾ ਤਾਂ ਬਾਹਰ ਨਿਕਲਣਾ ਬੰਦ ਕੀਤਾ ਪਿਆ, ਵੀ ਇਹ ਸ਼ਰੇਆਮ ਬੰਦਿਆਂ ਨੂੰ ਕੁੱਟ-ਕੁੱਟ ਕੇ ਮਾਰੀ ਜਾਂਦੇ ਨੇ। ਤੇ Peaky Blinders ਨੇ ਨਾਲ ਦੀ ਨਾਲ ਇਹ ਐਲਾਨ ਕਰਤਾ ਸੀਗਾ ਕਿ ਹੁਣ ਸਾਡੀ ਪੁਲਿਸ ਹੈ ਜਿਹੜੀ ਉਹ ਦੁਸ਼ਮਣ ਆ, ਮਤਲਬ ਪੁਲਿਸ ਦੇ ਜਿਹੜੇ ਅਫਸਰ ਸੀਗੇ ਉਹਨਾਂ ਨੂੰ ਘੇਰ-ਘੇਰ ਕੇ ਕੁੱਟਿਆ ਜਾਣ ਲੱਗ ਗਿਆ ਸੀਗਾ। ਜਿਵੇਂ ਆਪਾਂ ਇੱਕ ਪਹਿਲਾਂ ਗੱਲ ਕੀਤੀ ਸੀ ਕਿ ਟੋਪੀਆਂ ਦੇ ਵਿੱਚ ਬਲੇਡ ਵਾਲੀ ਸੀਰੀਜ਼ ਦੇ ਵਿੱਚ ਇਹ ਦਿਖਾਇਆ ਗਿਆ ਕਿ ਇਹ ਟੋਪੀਆਂ ਦੇ ਵਿੱਚ ਬਲੇਡ ਰੱਖਦੇ ਸੀਗੇ, ਜਿਹਦਾ ਇੱਕਦਮ ਬਲੇਡ ਕੱਢ ਕੇ ਬੰਦੇ ਨੂੰ ਮਾਰ ਦਿੰਦੇ ਸੀ, ਆਪਣੇ ਦੁਸ਼ਮਣ ਨੂੰ ਮਾਰ ਦਿੰਦੇ ਸੀਗੇ। ਬਟ ਇਹ ਕਹਾਣੀ ਸੱਚ ਨਹੀਂ ਹੈਗੀ, ਇਹ ਸਿਰਫ ਕਾਲਪਨਿਕ ਕਹਾਣੀ ਹੈ, ਕਿਉਂਕਿ 1980 ਤੇ 90 ਦੇ ਦਸ਼ਕ ਦੇ ਵਿੱਚ ਇੰਗਲੈਂਡ ਦੇ ਵਿੱਚ ਜਿਹੜਾ ਬਲੇਡ ਸੀਗਾ, ਰੇਜ਼ਰ ਬਲੇਡ ਸੀ, ਉਹ ਬਹੁਤ ਹੀ ਲਗਜ਼ਰੀ ਆਈਟਮ ਸੀਗੀ। ਉਹ ਸਿਰਫ ਅਮਰੀਕਾ ਤੋਂ ਇੰਪੋਰਟ ਹੁੰਦਾ ਸੀਗਾ ਤੇ ਉਹ ਸਿਰਫ ਤਕੜੇ ਤਕੜੇ ਬੰਦਿਆਂ ਕੋਲੇ ਹੁੰਦਾ ਸੀ। ਤਾਂ ਉਹ ਬਹੁਤ ਹੀ ਇੰਪੋਸੀਬਲ ਹੈ ਕਿ ਬਿਲਕੁਲ ਗਰੀਬੀ ਵਾਲਾ ਗੈਂਗ ਇੰਨੇ ਬਲਕ ਦੇ ਵਿੱਚ ਰੇਜ਼ਰ ਬਲੇਡ ਵਰਤਦਾ ਸੀ, ਉਹ ਸੱਚ ਨਹੀਂ ਹੈਗੀ ਕਹਾਣੀ। ਹੁਣ 21ਵੀਂ ਸੈਂਚੁਰੀ ਦੀ ਸ਼ੁਰੂਆਤ ਹੋਣ ਤੱਕ ਇਹਨਾਂ ਨੇ ਪੂਰਾ ਡਰ ਦਾ ਰਾਜ ਕੀਤਾ, ਲੋਕ ਘਰਾਂ ਚੋਂ ਬਾਹਰ ਨਿਕਲਣ ਤੋਂ ਡਰਦੇ ਸੀਗੇ ਤੇ ਬਰਮਿੰਘਮ ਦੀਆਂ ਜਿਹੜੀਆਂ ਬੈਕ ਸਟਰੀਟ ਸੀਗੀਆਂ ਉਹਨਾਂ ਦੇ ਸਾਰਿਆਂ ਤੇ ਇਹਨਾਂ ਦਾ ਕਬਜ਼ਾ ਸੀ, ਸਾਰਿਆਂ ਤੇ ਇਹਨਾਂ ਦਾ ਰਾਜ ਸੀਗਾ। ਬਟ 1920 ਆਉਂਦੇ ਆਉਂਦੇ ਤੱਕ ਉਹ ਰਾਜ ਘਟਣ ਲੱਗ ਗਿਆ। ਉਹ ਰਾਜ ਘਟਣ ਦੇ ਬਹੁਤ ਕਾਰਨ ਸੀਗੇ। ਇੱਕ ਕਾਰਨ ਇਹ ਸੀ ਕਿ ਜਿਹੜੇ ਕਾਇਦੇ ਕਾਨੂੰਨ ਸੀਗੇ ਉਹ ਸਖਤ ਵਰਤੇ ਜਾਣ ਲੱਗੇ ਸੀਗੇ, ਜਿਹੜੀ ਪੁਲਿਸ ਸੀਗੀ ਉਹ ਵੀ ਹੌਲੀ ਹੌਲੀ ਇੰਪਰੂਵ ਹੋ ਰਹੀ ਸੀ ਤੇ ਪੁਲਿਸ ਨੂੰ ਸਿੱਧੀ ਖੁੱਲ੍ਹੀ ਛੂਟ ਦੇਤੀ ਸੀਗੀ ਵੀ ਜੇ ਕੋਈ ਵੀ ਐਵੇਂ ਦਾ ਬੰਦਾ, Peaky Blinders ਗੈਂਗ ਦਾ ਬੰਦਾ ਤੁਹਾਨੂੰ ਕੁਛ ਮਾੜਾ ਕੁਕਰਮ ਕਰਦਾ ਦਿਖਦਾ ਤਾਂ ਉਹਨੂੰ ਬਸ ਚੱਕ ਲਓ। ਤੇ ਉਹ ਪਹਿਲਾਂ ਵਾਂਗ ਨਹੀਂ ਸੀਗਾ ਕਿ ਕੋਈ ਬੁਰੇ ਤੋਂ ਬੁਰਾ ਕ੍ਰਾਈਮ ਵੀ ਕੀਤਾ ਬੰਦੇ ਨੇ, ਉਹਨੂੰ 6 ਮਹੀਨੇ ਬਾਅਦ ਛੱਡਤਾ ਤੇ ਉਹਦੇ ਤੇ ਫਾਈਨ ਪਾਤਾ, ਥੋੜ੍ਹੀ ਜਿਹੀ ਪੈਸਿਆਂ ਦੀ ਪੈਨਲਟੀ ਪਾਤੀ। ਹੁਣ ਉਹ ਚੀਜ਼ ਉੱਦਾਂ ਨਹੀਂ ਰਹੀ ਸੀ। ਹੁਣ ਹਾਰਡ ਲੇਬਰ ਦੇ ਵਿੱਚ ਭੇਜਣ ਲੱਗੇ ਸੀਗੇ Peaky Blinders ਦੇ ਜਿਹੜੇ ਮੈਂਬਰ ਸੀ ਉਹਨਾਂ ਨੂੰ। ਤੇ ਜਦੋਂ ਇੱਕ ਯੰਗ ਪੀਕੀ ਬਲਾਈਂਡਰ ਮੈਂਬਰ ਨੂੰ ਜੱਜ ਸਜ਼ਾ ਸੁਣਾ ਰਿਹਾ ਸੀ ਤਾਂ ਜੱਜ ਨੇ ਇਹ ਗੱਲ ਕਹੀ, ਕਹਿੰਦਾ ਇਹ ਸੁਸਾਇਟੀ ਲਈ ਕੈਂਸਰ ਨੇ, ਆਪਣੇ ਦੇਸ਼ ਦਾ ਇਹ ਕੈਂਸਰ ਨੇ, ਜਿਹਦੇ ਤੋਂ ਕਿ ਉਹਨਾਂ ਨੂੰ ਬਾਹਰ ਅੰਦਰ ਵਰਤਣਾ ਬਹੁਤ ਔਖਾ ਹੋ ਗਿਆ ਸੀ, ਮਤਲਬ ਉਹਨਾਂ ਨੂੰ ਬਾਹਰ ਅੰਦਰ ਨਿਕਲਣਾ ਬਹੁਤ ਔਖਾ ਹੋ ਗਿਆ ਸੀ। ਤੇ ਉਸੇ ਟਾਈਮ 1914 ਦੇ ਵਿੱਚ ਪੂਰੀ ਦੁਨੀਆ ਅੱਗ ਦੀ ਚਪੇਟ 'ਚ ਆਉਂਦੀ ਹੈ। 1914 ਦੇ ਵਿੱਚ ਵਿਸ਼ਵ ਯੁੱਧ ਪਹਿਲਾ ਸ਼ੁਰੂ ਹੁੰਦਾ। ਜਿਹੜੇ ਨੌਜਵਾਨ ਲੰਡਨ ਸ਼ਹਿਰ ਦੇ ਵਿੱਚ ਭੁੱਖਮਰੀ ਦੀ ਜ਼ਿੰਦਗੀ ਜਿਉਂ ਰਹੇ ਸੀਗੇ, ਉਹ ਕਈਆਂ ਲਈ ਇਹ ਇੱਕ ਓਪਰਚੁਨਿਟੀ ਸੀਗੀ ਕਿ ਹਾਂ, ਅਸੀਂ ਲੜਦੇ ਤਾਂ ਪਹਿਲਾਂ ਤੋਂ ਸ਼ੁਰੂ ਤੋਂ ਹੈਗੇ ਹੀ ਆ, ਸਾਨੂੰ ਕੀ ਚੱਕਰ ਆ, ਲੜਾਈ ਲੜੂਈ ਸਾਡੇ ਲਈ ਕੋਈ ਵੱਡੀ ਗੱਲ ਨਹੀਂ ਹੈਗੀ, ਆਪਾਂ ਜੰਗ 'ਚ ਜਾ ਕੇ ਵੀ ਲੜ ਲੈਂਦੇ ਹਾਂ, ਆਪਾਂ ਨੂੰ ਪੈਸਾ ਵੀ ਮਿਲੂਗਾ। ਕਿਉਂਕਿ ਆਪਾਂ ਜਦੋਂ ਵਰਲਡ ਵਾਰ 1 ਤੇ ਪੋਡਕਾਸਟ ਕੀਤੇ ਨੇ ਅਨਕਨਵੈਨਸ਼ਨਲਸ ਦੇ ਵਿੱਚ, ਆਪਾਂ ਗੱਲ ਕੀਤੀ ਹੈ ਕਿ ਕਿਵੇਂ ਕੰਸਕ੍ਰਿਪਸ਼ਨਾਂ ਚੱਲਦੀਆਂ ਸੀਗੀਆਂ, ਮਤਲਬ ਕਿ ਜੇ ਤੁਹਾਡੀ ਏਜ 18 ਸਾਲ ਤੋਂ ਲੈ ਕੇ 40 ਸਾਲ ਤੱਕ ਹੈ, ਜਾਂ ਮੰਨ ਲਓ 19 ਸਾਲ ਤੋਂ ਲੈ ਕੇ 45 ਸਾਲ ਤੱਕ ਹੈ, ਅਲੱਗ-ਅਲੱਗ ਏਜ ਸੀਗੀ ਸਾਰੇ ਦੇਸ਼ਾਂ ਦੀ ਰੱਖੀ ਹੋਈ। ਉਹ ਏਜ ਦੇ ਵਿੱਚ ਜੇ ਤੁਸੀਂ ਆਉਣੇ ਹੋ ਤਾਂ ਤੁਹਾਨੂੰ ਵਰਲਡ ਵਾਰ ਦੇ ਵਿੱਚ ਸਰਵ ਕਰਨਾ ਹੀ ਕਰਨਾ ਪੈਣਾ। ਤੇ ਜਦੋਂ ਰਿਕਰੂਟਰ ਉਹ ਗਲੀਆਂ ਦੇ ਵਿੱਚ ਆਉਂਦੇ ਤੇ ਰਿਕਰੂਟਰ ਪੈਸਾ ਦਿੰਦੇ ਥੋੜ੍ਹਾ ਬਹੁਤਾ, ਤੇ ਉੱਥੋਂ ਬਹੁਤ ਦੇ ਵਿੱਚ ਲਾਲਚ ਆ ਗਿਆ ਸੀਗਾ ਕਿ ਹਾਂ ਚਲੋ ਜੰਗ ਹੀ ਲੜ ਲੈਂਦੇ ਹਾਂ, ਵੀ ਇਹ ਆਪਣੇ ਲਈ ਕੋਈ ਵੱਡੀ ਚੀਜ਼ ਤਾਂ ਹੈ ਨਹੀਂ। Peaky Blinders ਅੱਜ ਤੱਕ ਸਿਰਫ ਪੁਲਿਸ ਨਾਲ ਜਾਂ ਆਮ ਲੋਕਾਂ ਨਾਲ ਲੜਦੇ ਆ ਰਹੇ ਸੀ ਤੇ ਉਹਨਾਂ ਨੂੰ ਕੁੱਟਦੇ ਮਾਰਦੇ ਆ ਰਹੇ ਸੀ, ਪਰ ਹੁਣ ਉਹਨਾਂ ਨੇ ਜਰਮਨੀ ਨਾਲ ਲੜਨਾ ਸੀ। Peaky Blinders ਜਿਨ੍ਹਾਂ ਦਾ ਮਨ ਨਹੀਂ ਵੀ ਸੀਗਾ ਜੰਗ ਤੇ ਜਾਣ ਨੂੰ, ਉਸ ਟਾਈਮ ਜੰਗ ਕਰਕੇ ਮਾਹੌਲ ਇਹੋ ਜਿਹਾ ਬਣਿਆ ਹੋਇਆ ਸੀ, ਸਪੈਸ਼ਲੀ ਇੰਗਲੈਂਡ ਦੇ ਵਿੱਚ ਜਾਂ ਹੋਰ ਜਿਹੜੇ ਕਿ ਜ਼ਿਆਦਾ ਪ੍ਰਭਾਵਿਤ ਦੇਸ਼ ਸੀ ਜੰਗ ਦੇ, ਉਹਨਾਂ ਦੇ ਵਿੱਚ, ਕਿ ਜੇ ਕੋਈ ਜੰਗ ਦੇ ਵਿੱਚ ਨਹੀਂ ਜਾ ਰਿਹਾ ਤਾਂ ਉਹਨੂੰ ਡਰਪੋਕ ਸਮਝਿਆ ਜਾਂਦਾ ਸੀਗਾ। ਅਲੱਗ-ਅਲੱਗ ਤਰੀਕੇ ਦੇ ਪ੍ਰੋਪਗੈਂਡੇ ਚਲਾਏ ਜਾਂਦੇ ਸੀਗੇ ਕਿ ਪੋਸਟਰ ਲਾਏ ਜਾਂਦੇ ਕਿ ਤੂੰ ਜੰਗ ਤੇ ਹਾਲੇ ਤੱਕ ਗਿਆ ਨਹੀਂ, ਤੂੰ ਇੱਥੇ ਕੀ ਕਰਦਾ, ਜਰਮਨੀ ਤਾਂ ਆਪਣੇ ਸਿਰ ਤੇ ਆਈ ਖੜ੍ਹੀ ਹੈ, ਜਾਂ ਹੋਰ ਬਹੁਤ ਤੌਰ ਤਰੀਕੇ ਅਪਣਾਏ ਜਾਂਦੇ। ਜਿਵੇਂ ਇੱਕ ਕਿੱਸਾ ਸੀਗਾ, ਕਹਿੰਦੇ ਕਿ ਕੁੜੀਆਂ ਤੁਹਾਡੇ ਕੋਲੇ ਆਉਂਦੀਆਂ, ਚਿੱਟੇ ਕੱਪੜਿਆਂ ਦੇ ਵਿੱਚ ਕੁੜੀਆਂ ਆਉਂਦੀਆਂ, ਜੇ ਕੋਈ ਮੁੰਡਾ ਫਿਰਦਾ ਤੇ ਉਹ ਮੁੰਡੇ ਨੂੰ ਪੁੱਛਦੀਆਂ ਵੀ ਤੂੰ ਜੰਗ ਤੇ ਨਹੀਂ ਗਿਆ। ਜੇ ਮੰਨ ਲਓ ਉਹ ਮੁੰਡਾ ਕਹਿੰਦਾ ਕਿ ਨਹੀਂ ਮੈਂ ਨਹੀਂ ਗਿਆ, ਮੈਂ 16 ਸਾਲ ਦਾ ਜਾਂ ਮੇਰੀ ਉਮਰ ਘੱਟ ਹੈ, ਤੇ ਉਹਦੇ ਉਹ ਚਿੱਟਾ ਫੁੱਲ ਪਾ ਜਾਂਦੀਆਂ ਸੀਗੀਆਂ। ਉਹ ਚਿੱਟਾ ਫੁੱਲ ਕਾਵੜਨੈਸ ਦਾ ਪ੍ਰਤੀਕ ਸੀਗਾ ਕਿ ਇਹ ਬੰਦਾ ਡਰਪੋਕ ਹੈ, ਡਜ਼ਨਟ ਮੈਟਰ ਉਹਦੀ ਏਜ ਕੀ ਹੈ। ਹੁਣ ਇਹੋ ਜਿਹਾ ਪ੍ਰੈਸ਼ਰ ਜਦੋਂ ਦੇਸ਼ ਦੇ ਵਿੱਚ ਬਣ ਰਿਹਾ ਤਾਂ ਉਹ ਸਾਰੇ ਗੈਂਗ ਮੈਂਬਰ ਹੌਲੀ-ਹੌਲੀ ਵਿਸ਼ਵ ਯੁੱਧ ਪਹਿਲੇ ਵੱਲ ਨੂੰ ਮੂੰਹ ਕਰਦੇ ਨੇ। ਹੁਣ ਤੁਸੀਂ ਇਮੈਜਿਨ ਕਰੋ ਕਿ ਇੱਕ ਪੀਕੀ ਬਲਾਈਂਡਰ ਜਿਹਦੀ ਕਿ ਜਿਹੜੀ ਰੈਪੂਟੇਸ਼ਨ ਸੀ ਉਹ ਸਿਰਫ ਕਠੋਰਤਾ ਤੇ ਬਣੀ ਹੋਈ ਸੀਗੀ ਕਿ ਇਹ ਕਿੰਨੇ ਟਫ ਨੇ, ਕਿੰਨੇ ਬਰੂਟਲ ਨੇ, ਕਿ ਇਹ ਬੰਦਾ ਸਿਰਫ ਆਪਦੇ ਫਾਇਦੇ ਲਈ ਨਹੀਂ ਮਾਰਦੇ, ਇਹਨਾਂ ਨੂੰ ਬੰਦਾ ਮਾਰ ਕੇ ਸਵਾਦ ਆਉਂਦਾ, ਮਤਲਬ ਇਸ ਤਰੀਕੇ ਨਾਲ ਕੁੱਟਦੇ ਸੀਗੇ। ਕਿਉਂਕਿ ਤੁਸੀਂ ਬੰਦਾ ਮਾਰ ਕੇ ਜਾਂ ਬੰਦਾ ਕੁੱਟ ਕੇ ਜੇ ਕੁਝ ਖੋਹ ਕੇ ਲੈ ਕੇ ਜਾਣਾ ਉਹ ਅਲੱਗ ਗੱਲ ਹੈ, ਬਟ ਇਹ ਬੁਰੇ ਤਰੀਕੇ ਨਾਲ ਕੁੱਟਦੇ ਮਾਰਦੇ ਸੀਗੇ। ਤੇ ਉਹ ਹੁਣ battle of Somme World War 1 ਦੇ ਵਿੱਚ ਲੜ ਰਹੇ ਨੇ, ਜਿੱਥੇ ਹੁਣ ਚਮੜੇ ਦੀਆਂ ਬੈਲਟਾਂ ਤੇ ਪਿੱਤਲ ਦੇ ਬੱਕਲਾਂ ਦਾ ਕੋਈ ਮੁੱਲ ਨਹੀਂ ਰਿਹਾ। ਹੁਣ ਇੱਥੇ ਮਸ਼ੀਨ ਗੰਨਾਂ ਜਾਂ ਆਰਟਲਰੀ ਸ਼ੈੱਲਾਂ ਦੀ ਵਾਰੀ ਹੈ। ਆਰਟਲਰੀ ਸ਼ੈੱਲ ਜਦੋਂ ਇੱਕ ਜਗ੍ਹਾ ਗਿਰਦਾ ਸੀਗਾ, 4-5 ਘਰਾਂ ਜਿੰਨਾ ਖੱਡਾ ਪਾ ਦਿੰਦਾ ਸੀ। Peaky Blinders ਹੁਣ ਆਪਦੇ ਆਪ ਨੂੰ ਪੀਕੀ ਬਲਾਈਂਡਰ ਨਹੀਂ ਸੀ ਸਮਝਦੇ, ਉਹ ਰੈਜੀਮੈਂਟ ਦੇ ਆਪਦੇ ਆਪ ਨੂੰ ਸੋਲਜਰ ਸਮਝਣ ਲੱਗ ਗਏ ਸੀਗੇ। ਕਈ ਗੈਂਗ ਮੈਂਬਰਾਂ ਨੇ ਜਦੋਂ ਚਿੱਠੀਆਂ ਲਿਖੀਆਂ ਜੰਗ ਦੇ ਵਿੱਚੋਂ ਆਪਦੇ ਘਰਾਂ ਨੂੰ, ਉਹ ਇਹ ਲਿਖਦੇ ਸੀਗੇ ਕਿ ਅਸੀਂ ਜੋ ਇੱਥੇ ਹਿੰਸਾ ਕਰ ਰਹੇ ਸੀਗੇ ਬਰਮਿੰਘਮ ਦੇ ਵਿੱਚ, ਸਾਡੀਆਂ ਹੁਣ ਅੱਖਾਂ ਖੁੱਲੀਆਂ ਨੇ ਕਿ ਅਸੀਂ ਕਿੰਨਾ ਗੰਦਾ ਕੰਮ ਕਰ ਰਹੇ ਸੀਗੇ, ਕਿ ਜਦੋਂ ਸਾਡੇ ਨਾਲ ਦੇ ਨੌਜਵਾਨ, ਜਦੋਂ ਸਾਡੇ ਸਾਥੀ ਮਿੱਤਰ ਮੇਰੇ ਸਾਹਮਣੇ ਗੋਲੀਆਂ ਨਾਲ ਛੱਲੀ ਕਰਤੇ। ਕਿਉਂਕਿ ਇਹ ਵੀ ਗੱਲ ਹੈ ਕਿ ਵਰਲਡ ਵਾਰ 1 ਦੇ ਵਿੱਚ ਇਕੱਲਾ ਹਥਿਆਰ ਨਹੀਂ ਸੀਗੇ, ਹਥਿਆਰਾਂ ਦੇ ਨਾਲ ਨਾਲ ਬਿਮਾਰੀ, ਟਰੈਂਚ ਫੁੱਟ, ਚੂਹੇ ਤੇ ਨਾਲ ਦੀ ਨਾਲ ਪੋਇਜ਼ਨ ਗੈਸ ਵੀ ਸੀਗੀ, ਜਿਹੜੀ ਗੈਸ ਦਾ ਇਸਤੇਮਾਲ ਵਰਲਡ ਵਾਰ 1 ਦੇ ਵਿੱਚ ਹੁੰਦਾ ਸੀ। ਪਹਿਲਾ ਵਿਸ਼ਵ ਯੁੱਧ ਇਹ Peaky Blinders ਦੇ ਮੈਂਬਰ ਨੂੰ ਇੱਕ ਤਰ੍ਹਾਂ ਨਿਗਲ ਲੈਂਦਾ। ਕਈ ਮਾਰੇ ਗਏ, ਕਈਆਂ ਨੂੰ ਸ਼ੈਲ ਸ਼ੌਕ ਜਿਵੇਂ PTSD ਕਹਿ ਦਿੰਦੇ ਆ ਉਹ ਹੋ ਗਈ, ਤੇ ਕਈ ਜਿਹੜੇ ਬਚ ਕੇ ਵੀ ਆਏ ਉਹਨਾਂ ਨੂੰ ਐਦਾਂ ਲੱਗਦਾ ਸੀਗਾ ਕਿ ਯਾਰ ਸਾਡੀ ਜ਼ਿੰਦਗੀ ਦਾ ਮਕਸਦ ਇਸ ਤੋਂ ਵੱਡਾ ਕਿ ਅਸੀਂ ਗਲੀਆਂ ਦੇ ਵਿੱਚ ਛੋਟੀਆਂ-ਮੋਟੀਆਂ ਲੜਾਈਆਂ ਉਹਨਾਂ ਲਈ ਹੁਣ ਮੈਟਰ ਨਹੀਂ ਸੀ ਕਰਦੀਆਂ, ਕਿਉਂਕਿ ਉਹ ਬਹੁਤ ਵੱਡੀ ਜੰਗ ਦੇਖ ਆਏ ਸੀਗੇ ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਬੰਦਾ ਮਾਰਿਆ ਜਾ ਰਿਹਾ ਸੀ। 1919 ਜਦੋਂ ਵਰਲਡ ਵਾਰ ਪਹਿਲੀ ਖਤਮ ਹੁੰਦੀ ਹੈ, ਉਦੋਂ ਤੱਕ ਜਿਹੜੇ ਸਲੋਗਿੰਗ ਗੈਂਗ ਸੀਗੇ ਉਹ ਬਿਲਕੁਲ ਖਤਮ ਹੋ ਗਏ ਸੀਗੇ। ਅੱਧੇ ਮਾਰੇ ਗਏ, ਅੱਧੇ ਬੁੱਢੇ ਹੋ ਗਏ ਜਾਂ ਅੱਧੇ ਕੰਮ ਛੱਡ ਗਏ ਸੀਗੇ, ਜਿਨ੍ਹਾਂ ਨੂੰ ਅਕਲ ਆ ਗਈ ਸੀ ਕਈਆਂ ਨੂੰ। ਅਪਰਾਧੀਆਂ ਦੇ ਵਿੱਚ ਇੱਕ ਪਾਵਰ ਵੈਕਿਊਮ ਬਣ ਗਿਆ ਸੀਗਾ ਤੇ ਜਿਹਨੂੰ ਭਰਨ ਲਈ ਇੱਕ ਨਵੀਂ ਬਰੀਡ ਉੱਭਰ ਰਹੀ ਸੀ ਤੇ ਬਿੱਲੀ ਕਿੰਬਰ ਨਾਮ ਦਾ ਬਾਦਸ਼ਾਹ ਗੱਦੀ ਸੰਭਾਲਣ ਲਈ ਤਿਆਰ ਸੀ। ਬਿੱਲੀ ਕਿੰਬਰ ਖੁਦ ਵੀ ਇੱਕ ਪੁਰਾਣਾ ਪੀਕੀ ਬਲਾਈਂਡਰ ਮੈਂਬਰ ਸੀਗਾ, ਬਹੁਤ ਹੀ ਚੁਸਤ ਚਲਾਕ ਸੀਗਾ ਤੇ ਬਹੁਤ ਹੀ ਪ੍ਰਸਿੱਧ ਸਟਰੀਟ ਫਾਈਟਰ ਸੀਗਾ। ਬਿੱਲੀ ਕਿੰਬਰ ਇਹ ਸੋਚਦਾ ਸੀਗਾ ਕਿ ਹੁਣ ਛੋਟੀਆਂ-ਮੋਟੀਆਂ ਗਲੀਆਂ ਦੀਆਂ ਲੜਾਈਆਂ ਦੇ ਵਿੱਚ ਕੁਝ ਨਹੀਂ ਰੱਖਿਆ, ਕਿ ਹੁਣ ਜਿਹੜਾ ਦੇਸ਼ ਦਾ ਸਭ ਤੋਂ ਵੱਡਾ ਜਨੂੰਨ ਹੈ ਘੋੜਿਆਂ ਦੀ ਦੌੜ, ਹਾਰਸ ਰੇਸ, ਉਹਦੇ ਤੋਂ ਪੈਸਾ ਬਣਾਇਆ ਜਾਵੇ, ਕਿਉਂਕਿ ਉਸ ਦੇ ਜਿਹੜੇ ਸੱਟੇਬਾਜ਼ ਸੀਗੇ ਉਹ ਪੈਸਿਆਂ 'ਚ ਖੇਡਦੇ ਸੀਗੇ ਤੇ ਇੰਗਲੈਂਡ ਦੇ ਵਿੱਚ ਉਸ ਟਾਈਮ ਹਾਰਸ ਰੇਸਿੰਗ ਬਹੁਤ ਹੀ ਪ੍ਰਚਲਿਤ ਸੀਗੀ। ਇਹ ਕੀ ਕਰਦਾ ਬਿੱਲੀ ਕਿੰਬਰ, ਕਹਿੰਦੇ ਕਿ ਆਪਦੇ ਸਾਥੀਆਂ ਦੇ ਨਾਲ ਜਿਹੜੇ ਬੁੱਕੀ ਸੀਗੇ, ਸੱਟੇਬਾਜ਼ ਸੀਗੇ, ਉਹਨਾਂ ਨੂੰ ਇੱਕ ਤਰ੍ਹਾਂ ਦੀ ਚੇਤਾਵਨੀ ਦਿੰਦਾ। ਉਹਨਾਂ ਨੂੰ ਕਹਿੰਦਾ ਕਿ ਤੁਸੀਂ ਸਾਨੂੰ ਆਪਦੀ ਸਿਕਿਉਰਿਟੀ ਲਈ ਪੈਸੇ ਦਿਓ, ਨਹੀਂ ਜਿਹੜਾ ਤੁਹਾਡਾ ਇਹ ਸਿਸਟਮ ਬਣਾਇਆ ਹੋਇਆ ਉਹ ਅਸੀਂ ਚਕਨਾਚੂਰ ਕਰ ਦਾਂਗੇ। ਤੇ ਡਰ ਦੇ ਮਾਰੇ ਸਾਰੇ ਬੁੱਕੀਆਂ ਨੇ ਹਾਂ ਕਰਤੀ। ਹੁਣ ਜਿਹੜਾ Peaky Blinders ਦਾ ਇੱਕ ਰੋਟੀ ਦੀ ਭੁੱਖ ਤੋਂ ਸ਼ੁਰੂਆਤ ਹੋਈ ਸੀਗੀ, ਉਹ ਹੁਣ ਪੈਸਿਆਂ ਦੇ ਵਿੱਚ ਖੇਡਣ ਦੀ ਵਾਰੀ ਆ ਗਈ ਸੀ। ਕਹਿੰਦੇ ਕਿ ਬਿੱਲੀ ਕਿੰਬਰ ਦਾ ਗੈਂਗ ਚਾਕੂ, ਹਥੌੜੇ, ਨਕਲਸ, ਇਹੋ ਜਿਹੇ ਅਲੱਗ-ਅਲੱਗ ਹਥਿਆਰ, ਡਰਾਵਣੇ ਹਥਿਆਰ ਲੈ ਕੇ ਰੇਸ ਕੋਰਸਾਂ ਤੇ ਉਤਰਦੇ ਸੀਗੇ ਤੇ ਉੱਥੋਂ ਵਸੂਲੀ ਕਰਦੇ ਸੀ। ਬਿੱਲੀ ਕਿੰਬਰ ਦਾ ਲਾਈਫ ਸਟਾਈਲ ਬਹੁਤ ਹੀ ਤਕੜਾ ਹੋ ਗਿਆ ਸੀਗਾ। ਹੁਣ ਉਹ ਇੱਕ ਆਮ ਗੈਂਗ ਦਾ ਮੈਂਬਰ ਨਹੀਂ ਸੀਗਾ, ਬਲਕਿ ਇੱਕ ਗੈਂਗ ਲਾਰਡ ਦੀ ਤਰ੍ਹਾਂ ਬਣ ਗਿਆ ਸੀਗਾ ਕਿ ਹਾਂ ਪੂਰਾ ਸਿੰਡੀਕੇਟ ਸੀਗਾ ਜਿਹਦੇ ਤੇ ਉਹ ਰਾਜ ਕਰਦਾ ਸੀ ਤੇ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਂਦਾ ਸੀ। ਤੇ ਉਸੇ ਟਾਈਮ ਲੰਡਨ ਦੇ ਰੇਸ ਕੋਰਸਸ ਤੇ ਇੱਕ ਹੋਰ ਗੈਂਗ ਸੀਗਾ ਜਿਹੜਾ ਰਾਜ ਕਰਦਾ ਸੀ, ਉਸਦਾ ਨਾਮ ਸੀਗਾ ਸਬੀਨੀ ਗੈਂਗ, ਜੋ ਕਿ ਚਾਰਲਸ ਸਬੀਨੀ ਨਾਮ ਦਾ ਬੰਦਾ ਚਲਾਉਂਦਾ ਸੀ। ਪਹਿਲਾਂ ਤਾਂ ਕਿੰਬਰ ਤੇ ਸਬੀਨੀ ਦੇ ਵਿੱਚ ਦੋਨਾਂ ਦੇ ਵਿੱਚ ਜਿਹੜੇ ਰੇਸ ਕੋਰਸ ਸੀਗੇ ਉਹ ਅਲੱਗ-ਅਲੱਗ ਵੰਡੇ ਹੋਏ ਸੀ, ਟੈਰੀਟਰੀਆਂ ਵੰਡੀਆਂ ਹੋਈਆਂ ਸੀ ਕਿ ਇੱਥੋਂ ਵਸੂਲੀ ਤੂੰ ਕਰਨੀ ਹੈ, ਇੱਥੋਂ ਤੂੰ ਕਰਨੀ ਹੈ। ਬਟ ਇਹ ਜਾਪਦਾ ਸੀਗਾ ਕਿ ਆਉਣ ਵਾਲਾ ਸਮਾਂ ਇਸ ਤੋਂ ਵੀ ਡਾਰਕ ਹੋਣ ਵਾਲਾ, ਕਿਉਂਕਿ ਪੈਸੇ ਦਾ ਲਾਲਚ ਸੀਗਾ ਵਿੱਚ, ਤੇ ਜਦੋਂ ਇੰਨੀ ਅਮਾਉਂਟ ਦੇ ਵਿੱਚ ਪੈਸਾ ਆ ਰਿਹਾ ਸੀ ਤਾਂ ਜੰਗ ਲਾਜ਼ਮੀ ਸੀਗੀ। ਪੂਰੇ ਦੇਸ਼ ਦੇ ਵਿੱਚ ਜਿਹੜੇ ਰੇਸ ਕੋਰਸ ਸੀਗੇ, ਉਹਨਾਂ ਤੇ ਕਹਿੰਦੇ ਕਿ ਪਾਗਲਾਂ ਵਾਂਗ ਲੜਾਈਆਂ ਹੋਣੀਆਂ ਸ਼ੁਰੂ ਹੁੰਦੀਆਂ ਨੇ ਇਹਨਾਂ ਦੀਆਂ। ਇਹ ਦੋਨੇ ਗੈਂਗਾਂ ਦੇ ਬੰਦੇ ਆਉਂਦੇ ਤੇ ਸਾਰੇ ਰੇਸ ਕੋਰਸਾਂ ਦੇ ਉੱਤੇ ਖੂਨ ਦੀਆਂ ਇੱਕ ਤਰ੍ਹਾਂ ਦੀਆਂ ਨਦੀਆਂ ਬਹਾਉਂਦੇ, ਮਤਲਬ ਇੰਨੇ ਬੰਦੇ ਲੜਦੇ, ਚਾਕੂ, ਹਥਿਆਰ, ਛੁਰੀਆਂ, ਪੱਥਰ, ਇੱਟਾਂ, ਇਹੋ ਜਿਹੀਆਂ ਚੀਜ਼ਾਂ ਨਾਲ ਲੜਦੇ, ਕੁਹਾੜੀਆਂ। ਜਦੋਂ ਪੁਲਿਸ ਬਾਅਦ ਦੇ ਵਿੱਚ ਆ ਕੇ ਮੰਜ਼ਰ ਦੇਖਦੀ ਸੀਗੀ, ਐਦਾਂ ਪਤਾ ਲੱਗਦਾ ਸੀਗਾ ਕਿ ਖੋਪੜੀਆਂ ਦੀਆਂ ਖੋਪੜੀਆਂ ਖੁੱਲੀਆਂ ਪਈਆਂ ਹੁੰਦੀਆਂ ਸੀ। ਇਹਨਾਂ ਦੇ ਵਿੱਚੋਂ ਸਭ ਤੋਂ ਮਸ਼ਹੂਰ ਲੜਾਈ ਸੀਗੀ ਐਪਸਮ ਰੋਡ ਦੀ ਲੜਾਈ, ਜਿੱਥੇ ਬਿੱਲੀ ਕਿੰਬਰ ਆਪਦੇ 30 ਬੰਦਿਆਂ ਨੂੰ ਲੈ ਕੇ ਜਾਂਦਾ ਤੇ ਸਬੀਨੀ ਗੈਂਗ ਦੇ ਉੱਤੇ ਹਮਲਾ ਕਰਨ ਲਈ ਲੈ ਕੇ ਜਾਂਦਾ। ਹੁਣ ਸਬੀਨੀ ਗੈਂਗ ਨੂੰ ਪਹਿਲਾਂ ਹੀ ਪਤਾ ਸੀਗਾ, ਉਹ ਕਹਿੰਦੇ ਕਿ ਹਥਿਆਰਾਂ ਨਾਲ ਲੈਸ ਤਿਆਰ ਬਰ ਤਿਆਰ ਹੋਏ ਬੈਠੇ ਸੀਗੇ ਤੇ ਉੱਥੇ ਬਹੁਤ ਹੀ ਬਰੂਟਲ ਲੜਾਈ ਸ਼ੁਰੂ ਹੁੰਦੀ ਹੈ। ਸਬੀਨੀ ਦੀ ਗੈਂਗ ਨੇ ਬਿੱਲੀ ਕਿੰਬਰ ਦੀ ਗੈਂਗ ਨੂੰ ਬੁਰੀ ਤਰ੍ਹਾਂ ਹਰਾਇਆ ਤੇ ਬਾਅਦ ਦੇ ਵਿੱਚ ਬਿੱਲੀ ਕਿੰਬਰ ਜਿਹੜਾ ਮਿਡਲੈਂਡਸ ਦੇ ਵਿੱਚ ਭੱਜ ਗਿਆ। ਇੱਕ ਆਪਾਂ ਇਹ ਗੱਲ ਕਰੀਏ ਕਿ ਜਿਵੇਂ ਸੀਰੀਜ਼ ਦੇ ਵਿੱਚ ਹੋਰ ਚੀਜ਼ ਦਿਖਾਈ ਗਈ ਹੈ ਕਿ ਉਹ ਗੰਨਾਂ ਨਾਲ ਲੜ ਰਹੇ ਨੇ ਜਾਂ ਮਸ਼ੀਨ ਗੰਨਾਂ ਜਾਂ ਪਿਸਟਲਾਂ ਨਾਲ ਲੜ ਰਹੇ ਨੇ, ਉਹ ਐਦਾਂ ਕੇਸ ਨਹੀਂ ਸੀਗਾ। ਇਹ ਬਿਲਕੁਲ ਦੇਸੀ ਹਥਿਆਰਾਂ ਨਾਲ ਲੜਦੇ ਸੀਗੇ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਪੱਥਰ ਵੀ ਵਰਤਦੇ ਸੀ, ਇੱਟਾਂ ਵੀ ਵਰਤਦੇ ਸੀ, ਕੁਹਾੜੀਆਂ ਵੀ ਵਰਤਦੇ ਸੀ, ਹਥੌੜੀਆਂ ਵੀ ਵਰਤਦੇ ਸੀ, ਇਹੋ ਜਿਹੀਆਂ ਚੀਜ਼ਾਂ ਨਾਲ ਲੜਦੇ ਸੀ। ਸੀਰੀਜ਼ ਦੇ ਵਿੱਚ ਟੌਮ ਹਾਰਡੀ ਨੇ ਰੋਲ ਅਦਾ ਕੀਤਾ ਯਹੂਦੀ ਗੈਂਗ ਲਾਰਡ ਦਾ। ਉਸ ਟਾਈਮ ਕਹਿੰਦੇ ਕਿ ਇੰਗਲੈਂਡ ਦੇ ਵਿੱਚ ਯਹੂਦੀਆਂ ਦੇ ਅਲੱਗ-ਅਲੱਗ ਬਹੁਤ ਗੈਂਗ ਸੀਗੇ ਤੇ ਉਹਨਾਂ ਗੈਂਗਾਂ ਦੇ ਵਿੱਚੋਂ ਇੱਕ ਗੈਂਗ ਸੀਗਾ ਅਲਫੀ ਸੋਲੋਮਨ ਨਾਮ ਦੇ ਬੰਦੇ ਦਾ, ਜਿਹੜਾ ਕਿ ਲੰਡਨ ਦਾ ਸੱਟੇਬਾਜ਼ ਸੀਗਾ, ਤੇ ਉਹਦਾ ਵੀ ਟਾਕਰਾ ਜਿਹੜਾ ਬਿਲੀ ਕਿੰਬਰ ਦੀ ਗੈਂਗ ਨਾਲ ਹੁੰਦਾ ਤੇ ਬਿਲੀ ਕਿੰਬਰ ਨੂੰ ਸੋਲੋਮਨ ਦੁਆਰਾ ਗੋਲੀ ਮਾਰ ਦਿੱਤੀ ਜਾਂਦੀ ਹੈ। ਹਾਲਾਂਕਿ ਬਿਲੀ ਕਿੰਬਰ ਬਚ ਜਾਂਦਾ, ਸਰਵਾਈਵ ਕਰ ਜਾਂਦਾ। ਤਾਂ ਹੁਣ ਲਗਭਗ 1930 ਦੇ ਦਹਾਕੇ ਦੇ ਵਿੱਚ ਜਿਹੜਾ ਐਂਡ ਵਾਲਾ ਸਮਾਂ ਸੀਗਾ, ਉਸ ਦੇ ਵਿੱਚ ਇਹ ਜਿਹੜੇ ਅੰਡਰਵਰਲਡ ਦੀਆਂ ਜਿਹੜੀਆਂ ਪਰਸਨੈਲਿਟੀਆਂ ਸੀਗੀਆਂ ਫਿੱਕੀਆਂ ਪੈਣ ਲੱਗ ਗਈਆਂ, ਕਿਉਂਕਿ ਇਹਨਾਂ ਦੇ ਵਿੱਚ ਵੀ ਲੜਾਈਆਂ ਹੋਣ ਲੱਗ ਗਈਆਂ ਤੇ ਜਿਹੜਾ ਪੁਲਿਸ ਦਾ ਲਾਅ ਸੀਗਾ, ਪੁਲਿਸ ਬਹੁਤ ਹੀ ਜ਼ਿਆਦਾ ਇੰਪਰੂਵ ਕਰ ਰਹੀ ਸੀ। ਇਹ ਗੈਂਗਾਂ ਦਾ ਖਾਤਮਾ ਇੱਕ ਦਿਨ 'ਚ ਨਹੀਂ ਹੋਇਆ, ਬਟ ਉਹ ਹੌਲੀ-ਹੌਲੀ ਪ੍ਰੋਸੈਸ ਦੇ ਨਾਲ ਹੋਇਆ। ਜਿਵੇਂ ਆਪਾਂ ਗੱਲ ਕੀਤੀ ਕਿ ਲਾਅ ਐਂਡ ਆਰਡਰ ਬਹੁਤ ਹੀ ਜ਼ਿਆਦਾ ਇੰਪਰੂਵ ਕਰ ਰਿਹਾ ਸੀਗਾ। ਜੇ ਕੋਈ 6 ਮਹੀਨੇ ਦੀ ਸਜ਼ਾ ਕੱਟਦਾ ਸੀ ਪਹਿਲਾਂ, ਹੁਣ ਉਹ ਸਜ਼ਾ 10-10 ਸਾਲ ਦੀ ਹੋ ਗਈ ਸੀ। ਇੱਕ ਬੰਦਾ ਸੀਗਾ ਜਿਹਨੇ ਇਹ ਗੈਂਗਾਂ ਨੂੰ ਫਿੱਕਾ ਪਾਉਣ ਦੇ ਵਿੱਚ ਹੋਰ ਮਦਦ ਕੀਤੀ, ਸਰ ਚਾਰਲਸ ਨਾਮ ਦਾ ਚੀਫ ਕਾਂਸਟੇਬਲ ਸੀਗਾ, ਜਿਹਨੇ ਕਿ ਅਦਾਲਤਾਂ ਦੇ ਨਾਲ ਮਿਲ ਕੇ ਬਹੁਤ ਹੀ ਸਖਤ ਕਾਨੂੰਨ ਬਣਵਾਏ ਕਿ ਕੋਈ ਕੱਲ੍ਹ ਨੂੰ ਇਹੋ ਜਿਹਾ ਕ੍ਰਾਈਮ ਕਰਦਾ ਵੀ ਹੈ ਤਾਂ ਉਸ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਤੇ 1928 ਦੇ ਵਿੱਚ ਇੱਕ ਐਕਟ ਆਇਆ ਜਿਹਨੇ ਜਿਹੜਾ ਰੇਸ ਕੋਰਸਾਂ ਦੇ ਉੱਤੇ ਸੱਟੇਬਾਜ਼ੀ ਸੀਗੀ ਉਹਨੂੰ ਵੀ ਲੀਗਲ ਕਰਤਾ, ਤਾਂ ਕਰਕੇ ਜਿਹੜੇ ਇਲੀਗਲ ਐਕਟੀਵਿਟੀਜ਼ ਹੁੰਦੀਆਂ ਸੀਗੀਆਂ ਉਹ ਹੋਰ ਫਿੱਕੀਆਂ ਪੈ ਗਈਆਂ। ਬਿਲੀ ਕਿੰਬਰ ਦੀ 1945 ਦੇ ਵਿੱਚ ਮੌਤ ਹੋ ਗਈ ਤੇ ਸਬੀਨੀ ਗੈਂਗ ਦਾ ਜਿਹੜਾ ਬੰਦਾ ਸੀਗਾ ਉਹ ਵਾਰ ਦੇ ਵਿੱਚ ਪ੍ਰਿਜ਼ਨਰ ਫੜ ਕੇ ਰੱਖ ਲਿਆ ਸੀਗਾ, ਬਾਅਦ ਦੇ ਵਿੱਚ ਉਹ ਵੀ ਹੌਲੀ ਹੌਲੀ ਮਰ ਗਿਆ। ਹੁਣ ਐਦਾਂ ਹੀ ਗੈਂਗ ਖਤਮ ਹੋਇਆ ਕਿ ਬਹੁਤ ਬੰਦੇ ਤਾਂ ਫੜੇ ਗਏ, ਬਹੁਤ ਨੂੰ ਸਜ਼ਾ ਮਿਲ ਗਈ ਤੇ ਬਹੁਤ ਬੰਦਿਆਂ ਨੂੰ ਖੁਦ ਅਕਲ ਆ ਗਈ, ਉਹ ਆਪ ਖੁਦ ਹਟ ਗਏ ਜਾਂ ਬਹੁਤ ਬੰਦੇ ਓਲਡ ਹੋ ਗਏ। ਇੱਕ ਗੈਂਗਸਟਰਾਂ ਦੇ ਨਾਲ ਨਾਲ ਸਟਰੀਟ ਫਾਈਟਰ ਵੀ ਸੀਗੇ ਜੋ ਕਿ ਬਹੁਤ ਹੀ ਬੁਰੇ ਤਰੀਕੇ ਨਾਲ ਲੜਦੇ ਸੀ। ਤੇ ਸ਼ੋਅ ਨੇ ਆਪਾਂ ਨੂੰ ਕਾਲਪਨਿਕ ਕਹਾਣੀ ਜ਼ਰੂਰ ਦਿੱਤੀ ਆ, ਪਰ ਉਸ ਕਾਲਪਨਿਕ ਕਹਾਣੀ ਤੋਂ ਕਿਤੇ ਹੀ ਜ਼ਿਆਦਾ ਦਰਦਨਾਕ ਕਹਾਣੀ ਸੀਗੀ ਇਹਨਾਂ ਦੀ ਅਸਲ ਦੀ।